ਮਾਤਾ ਦੇ ਸਫਾਈ ਦੇ ਸਾਫ਼ ਕਰਕੇ ਆਈ ਰਸੋਈ ਬਸ।
ਵਿਮਲ
ਦੀਦੀ।
ਵਿਮਲ
ਹੈ ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਆ ਠੀਕ ਹੋ ਕੀ ਕਰਦੀ
ਬਸ ਵਧੀਆ ਹਾਂ। ਬਸ ਮੈਂ ਚਾਹ ਹੀ ਬਣਾਉਣ ਲੱਗੀ ਸੀ, ਚੰਗਾ ਹੋਇਆ ਤੁਸੀਂ ਆ ਗਏ। ਤੁਹਾਡੀ ਵੀ ਹੁਣ ਬਣਾ ਹੀ ਲੈਣੀ ਆ ਨਾਲ।
ਅੱਛਾ ਠੀਕ ਆ ਹੋਰ ਸੁਣਾ ਸਭ ਵਧੀਆ
ਹਾਂ ਸਭ ਠੀਕ ਠਾਕ। ਤੁਸੀਂ ਸੁਣਾਓ ਭਾਜੀ ਠੀਕ ਨੇ?
ਆਹੋ ਸਭ ਵਧੀਆ ਤੂੰ ਸੁਣਾ ਆਪਣੇ ਘਰ ਦੀ ਬਸ ਮੈਂ ਇੱਧਰ ਲੱਗ ਆਈ ਹਾਂ ਮੈਂ ਕਿਹਾ ਜਾਂਦੀ ਜਾਂਦੀ ਵਿਮਲ ਨੂੰ ਮਿਲ ਕੇ ਜਾਵਾਂ ਹੁਣ
ਹਾਂ ਬੱਚਿਆਂ ਨੂੰ ਵੀ ਲੈ ਆਉਣਾ ਸੀ। ਲੈ ਵਧੀਆ ਕੀਤਾ ਤੁਸੀਂ ਤੇ। ਚਲੋ ਆਜੋ ਉੱਥੇ ਬਹਿਨੇ ਆ।
ਹੋਰ ਚੱਲ ਆ ਜਾ
ਆਜੋ।
ਹੋਰ ਸੁਣਾ ਸਭ ਵਧੀਆ ਫਿਰ ਘਰ ਲੱਗੀ ਹੋਈ ਕੰਮ
ਹਾਂ ਸਭ ਠੀਕ ਠਾਕ। ਬਸ ਆਹੀ ਤੁਹਾਨੂੰ ਪਤਾ ਹੀ ਆ ਸਾਰਾ ਦਿਨ ਕੰਮ ਹੀ ਨਹੀਂ ਮੁੱਕਦਾ।
ਉਹ ਤੇ ਹੈ, ਠੰਡ ਦੇ ਦਿਨ ਆ ਤੇ ਕੰਮ ਤਾਂ ਮੁੱਕਦਾ ਹੀ ਨਹੀਂ
ਇੱਕ ਬੀਜੀ ਆਏ ਹੋਏ ਆ ਨਾ ਉਹਨਾਂ ਕਰਕੇ ਹੋਰ ਨਹੀਂ ਕੰਮ ਮੁੱਕਦਾ।
ਹੈਂ ਬੀਜੀ ਆਏ
ਤੇ ਹੋਰ ਤੁਹਾਨੂੰ ਨਹੀਂ ਪਤਾ ਪਾਪਾ ਜੀ ਰਿਟਾਇਰ ਹੋ ਗਏ ਆ।
ਅੱਛਾ ਤੇ ਮੰਮੀ ਤੇਰੇ ਕੋ ਆ ਗਏ
ਇੱਥੇ ਆਏ ਸੀਗੇ ਦੋਨੋਂ ਜੀ ਵੀ ਅਸੀਂ ਇਕੱਠੇ ਰਹਿਣਾ ਵਾ।
ਅੱਛਾ।
ਤੇ ਅਸੀਂ ਕਿਹਾ ਕਿ ਹੁਣ ਦੋਵਾਂ ਜਣਿਆਂ ਨੂੰ ਅਸੀਂ ਕਿੱਦਾਂ ਰੱਖ ਲਈਏ।
ਅੱਛਾ। ਹਾਂ
ਫਿਰ ਅਸੀਂ ਕੀ ਕੀਤਾ ਕਿ ਇੱਕ ਜਣੇ ਨੇ ਪਿਓ ਨੂੰ ਰੱਖ ਲਿਆ ਇੱਕ ਜਣੇ ਨੇ ਮਾਂ ਨੂੰ ਰੱਖ ਲਿਆ। ਫਿਰ ਮੈਨੂੰ ਫਿਰ ਮੰਮੀ ਨੂੰ ਰੱਖਣਾ ਪਿਆ।
ਨਹੀਂ ਤੂੰ ਸ਼ੁਦੈਣ ਹੈ
ਕਿਉਂ ਕੀ ਹੋ ਗਿਆ ਦੀਦੀ?
ਲੈ ਹੈ ਕੰਮ ਕਿਹੋ ਜਿਹਾ ਕਰਦੀ ਤੂੰ ਝਾਈ ਨੂੰ ਰੱਖਿਆ ਤੂੰ ਭਾਪੇ ਨੂੰ ਰੱਖ
ਲੈ ਝਾਈ ਨੂੰ ਰੱਖ ਲਓ ਭਾਪੇ ਨੂੰ ਰੱਖ ਲਓ ਇੱਕੋ ਗੱਲ ਹੀ ਆ ਇਹਦੇ ਵਿੱਚ ਕੀ ਹੋ ਗਿਆ?
ਉਹ ਕੰਮ ਦੀ ਕੰਮ ਹੀ ਰਹਿਣਾ ਝਾਈ ਦਾ ਕੀ ਸੁੱਖ ਤੈਨੂੰ ਭਾਪੇ ਦਾ ਤਾਂ ਫੇਰ ਤੈਨੂੰ ਸੁੱਖ ਆ
ਉਹ ਸ਼ਦੈਣੇ ਬੜਾ ਸੁੱਖ ਹੀ ਚਾਹੀਦਾ ਭਾਂਡੇ ਭੁੰਡੇ ਧੋ ਦਿੰਦੀ ਆ ਸਬਜ਼ੀ ਭਾਜੀ ਕੱਟ ਦਿੰਦੀ ਆ ਪਤਾ ਕਿੰਨਾ ਸੁੱਖ ਹੋ ਜਾਂਦਾ ਵਾ ਇੰਨੇ ਨਾਲ ਹੀ।
ਤੂੰ ਭਾਂਡਿਆਂ ਨੂੰ ਲੈ ਕੇ ਬੈਠੀ ਰਹੀ ਸਬਜ਼ੀ ਭਾਂਡਿਆਂ ਨੂੰ ਉਹ ਤੇ ਕੰਮ ਵਾਲੀਆਂ ਵੀ ਕਰ ਦਿੰਦੀਆਂ ਭਾਪੇ ਦਾ ਇੰਨਾ ਪੈਸਾ ਆਉਂਦਾ ਪੈਨਸ਼ਨ ਆਉਂਦੀ ਲਟੈਰ ਹੋਇਆ ਇੰਨਾ ਪੈਸਾ ਆਇਆ ਤੂੰ ਸਬਜ਼ੀਆਂ 'ਚ ਹੀ ਰਹੀ ਹੋਰ ਕੋਈ ਕੰਮ ਨਾ ਤੈਨੂੰ ਆਇਆ ਚੱਜ ਦੀ ਮੱਤ ਲੈਸ਼ ਦੇਣੇ ਮੈਂ ਤੈਨੂੰ ਦੱਸਾਂ ਭਾਪੇ ਨੂੰ ਲਿਆ ਕੰਮ ਤੇ ਉਹਦੇ ਕੋਲ ਵੀ ਬੈਠੇ ਬਿਠਾਏ ਮਾੜਾ ਮੋਟਾ ਕਰਾ ਲਏਂਗੀ ਸਬਜ਼ੀਆਂ ਤੇ ਉਹ ਵੀ ਕੱਟ ਦੂਗਾ ਚਾਰ ਪੈਸੇ ਤੇ ਮਹੀਨੇ ਦੇ ਆਇਆ ਕਰਨਗੇ ਕੁਛ ਜੋੜ ਤੇ ਲਏਂਗੀ
ਲੈ ਦੀਦੀ ਮੈਂ ਤੇ ਆ ਗੱਲ ਸੋਚੀ ਨਹੀਂ ਮੈਂ
ਸੋਚੀ ਕਿ ਅਗਲੇ ਤੇ ਅਗਲਿਆਂ ਦਾ ਘਰ ਭਰਨ ਡਿਆ ਉਹਨਾਂ ਨੇ ਦੱਸ ਬਾਪੂ ਦੇ ਨਾਲ ਉਹਨਾਂ ਦੇ ਘਰ ਸਾਰਾ ਭਰ ਜਾਣਾ ਤਾਂ ਤੂੰ ਇੱਥੇ ਬਸ ਆ ਭਾਂਡੇ ਧੋਂਦੀ ਰਹੀ ਤੈਨੂੰ ਨਾ ਅਕਲ ਆਈ ਸਾਰੀ ਉਮਰ
ਉਹ ਦੀਦੀ ਕੋਈ ਗੱਲ ਨਹੀਂ ਮੈਂ ਨਾ ਬਹਾਨੇ ਨਾਲ ਜਾ ਕੇ ਨਾ ਬਾਪੂ ਨੂੰ ਇੱਥੇ ਲੈ ਆਉਣੀ ਆ। ਮੈਂ ਕਹਿੰਦੀ ਆ ਦੋਵੇਂ ਜਣੇ ਮੰਮੀ ਦਾ ਜੀ ਨਹੀਂ ਲੱਗਦਾ ਤੇ
ਆਹੋ ਤੂੰ ਇੰਜ ਕਰ ਆਹੋ ਥੋੜਾ ਚਿਰ ਰੱਖੀ ਤੇ ਮਾਤਾ ਨੂੰ ਤੋਰਦੀ ਉੱਧਰ
ਆਹੋ ਤੇ ਡੈਡੀ ਨੂੰ ਫਿਰ ਮੈਂ ਲੈ ਹੀ ਆਉਂਦੀ ਆ ਇੱਧਰ।
ਆਹੋ ਲੈ ਆ ਤੂੰ ਤੂੰ ਜਿਹੜਾ ਕੰਮ ਹੈ ਨਾ ਆਪਣਾ ਆ- ਚੁੱਪ ਚੁਪੀਤੇ ਕਰੀ ਬੜੇ ਪਿਆਰ ਨਾਲ ਕਿਸੇ ਨੂੰ ਪਤਾ ਵੀ ਨਾ ਲੱਗੇ
ਨਹੀਂ ਨਹੀਂ ਦੀਦੀ ਪਤਾ ਕਿਉਂ ਲੱਗਣ ਦੇਣਾ ਤੁਸੀਂ ਤੇ ਆ ਬੜੀ ਵਧੀਆ ਮੱਤ ਦਿੱਤੀ ਮੈਨੂੰ ਮੈਂ ਤੇ ਸ਼ੁਦੈਣ
ਆਹੋ ਤੇ ਦੇਣੇ ਚਾਰ ਪੈਸੇ ਆਉਂਦੇ ਆ ਘਰ ਕੁਛ ਜੋੜਦਾ ਬੱਚਿਆਂ ਦਾ ਕੋਈ ਚੀਜ਼ ਬਣਦੀ ਕੱਲ ਨੂੰ ਖਰਚੇ ਕਿੰਨੇ ਆ। ਸਾਰੀ ਉਮਰ ਏਦਾਂ ਹੀ ਕੱਢਣੀ ਆ।
ਹੋਰ ਸਾਨੂੰ ਤੇ ਇਹ ਥੋੜੀ ਆ ਕਿ ਬੇਬੇ ਇੱਥੇ ਰਹਿੰਦੀ ਆ ਤੇ ਉਹਨਾਂ ਨੇ ਅੱਧੀ ਪੈਨਸ਼ਨ ਕਿਤੇ ਦੇ ਦੇਣੀ ਆ।
ਐਵੇਂ ਥੋੜਾ ਚੁੱਪ ਕਰਕੇ ਅਗਲੇ ਲੈ ਗਏ ਆ। ਉਹ ਤਾਂ ਬਥੇਰੀ ਸਿਆਣੀ ਆ ਉਹਨੇ ਤਾਂ ਆਪਣਾ ਘਰ ਭਰ ਲੈਣਾ ਅੰਦਰੋਂ ਅੰਦਰ
ਹੂੰ। ਕੋਈ ਨਹੀਂ ਦੀਦੀ ਅੱਜ ਸ਼ਾਮੀ ਜਾਨੀ ਆ ਬਾਪੂ ਨੂੰ ਲੈ ਕੇ ਆਉਣੀ ਆ।
ਆਹੋ ਤੂੰ ਕਰ ਕੰਮ ਇਹ ਤੂੰ ਬਹਾਨੇ ਨਾਲ ਲੈ ਆ ਥੋੜੇ ਦਿਨ ਦੋਵਾਂ ਨੂੰ ਰੱਖੀ ਫਿਰ ਮਾਤਾ ਨੂੰ ਤੋਰਦੀ ਆਹੋ ਚੱਲ ਕੋਈ ਨਹੀਂ ਚਾਹ ਤੇ ਫੇਰ ਪੀ ਲਾਂਗੇ
ਹੂੰ। ਚਲੋ ਠੀਕ ਆ ਮੈਂ ਨਾ ਚਾਹ ਬਣਾ ਕੇ ਲਿਆਈ। ਲੈ ਬੈਠੋ ਚਾਹ ਪੀ ਕੇ ਹੀ ਜਾਓਗੇ।
ਚੱਲ ਵੇਖ ਲੈ ਫਿਰ ਕੋਈ ਨਾ।
ਯਾਰ ਤੁਸੀਂ ਕੀ ਕਰਨ ਦੇ ਹੋ?
ਹਾਂ ਕੀ ਹੋ ਗਿਆ?
ਮੈਨੂੰ ਤੇ ਨਾ ਫਿਕਰ ਹੀ ਪੈ ਗਈ ਜੇ।
ਕਿਹੜਾ ਫਿਕਰ ਪੈ ਗਿਆ ਤੈਨੂੰ ਹੁਣ?
ਕਿੱਟੀ ਦੀਦੀ ਆਏ ਸੀ ਹੁਣੇ।
ਕੀ ਕਹਿੰਦੇ ਦੀਦੀ?
ਤੇ ਮੈਂ ਤੇ ਉਦਾਂ ਹੀ ਮੰਮੀ ਜੀ ਬਾਰੇ ਦੱਸਿਆ ਕਿ ਕੰਮ ਬੜਾ ਵੱਧ ਗਿਆ ਵਾ ਕਿ ਮੰਮੀ ਆਏ ਹੋਏ ਆ।
ਹੂੰ ਅੱਛਾ।
ਤੇ ਕਹਿੰਦੀ ਮੰਮੀ ਆਏ ਆ। ਫਿਰ ਮੈਂ ਉਹਨਾਂ ਨੂੰ ਉਹ ਗੱਲ ਦੱਸੀ ਸਾਰੀ ਕਿ ਇੱਦਾਂ ਦਾ ਰਿਟਾਇਰਮੈਂਟ ਦੀ ਪਾਪਾ ਜੀ ਦੀ।
ਹੂੰ ਹਾਂ।
ਤੇ ਫਿਰ ਆਂਦੀ ਤੂੰ ਤੇ ਸ਼ਦੈਣ ਹੈ ਕਿ ਦੱਸ ਤੂੰ ਮੰਮੀ ਨੂੰ ਕੱਲ ਹੀ ਰੱਖ ਕੇ ਬੈਠੀ ਆ ਤੂੰ ਉਹਨੂੰ ਡੈਡੀ ਨੂੰ ਰੱਖਣਾ ਸੀ।
ਤੇ ਇਹ ਚ ਦੇਣ ਵਾਲੀ ਕਿਹੜੀ ਗੱਲ ਹੈ? ਇੱਕ ਉਹਨਾਂ ਨੇ ਰੱਖ ਲਈ ਇੱਕ ਅਸੀਂ ਰੱਖ ਲਿਆ।
ਆਈ ਤੇ ਮੇਰਾ ਵੀ ਨੀ ਦਿਮਾਗ ਕੀਤਾ ਤੇ ਤੁਹਾਡਾ ਵੀ ਨੀ ਦਿਮਾਗ ਕੰਮ ਕਰਦਾ।
ਹੂੰ।
ਉਹ ਉਹ ਕਹਿੰਦੀ ਸੀ ਕਿ ਉਹਦੀ ਹਰ ਮਹੀਨੇ ਪੈਨਸ਼ਨ ਹੋਣੀ ਤੇ ਨਾਲੇ ਕਿੰਨਾ ਫੰਡ ਮਿਲਦਾ ਰਿਟਾਇਰਮੈਂਟ ਤੇ ਹੈ ਉਹ ਤਾਂ ਸਾਰਾ ਬਾਪੂ ਦੇ ਕੋਲ ਹੀ ਆ ਨਾ।
ਅੱਛਾ।
ਤੇ ਉਹਦਾ ਤਾਈਓ ਤੇ ਖੁਸ਼ੀ ਖੁਸ਼ੀ ਬਾਪੂ ਨੂੰ ਲੈ ਕੇ ਗਾਂਹ ਗਏ ਇਹ ਤੁਸੀਂ ਦੋਵੇਂ ਜਣੇ ਇੱਥੇ ਇਹਨੂੰ ਸਾਂਭ ਛੱਡੋ।
ਇਹ ਗੱਲ ਤੇ ਯਾਰ ਸਹੀ ਕਹਿੰਦੀ ਹੈ ਕਿੱਟੀ ਦੀਦੀ।
ਤੇ ਆਪਾਂ ਤੇ ਸੋਚਿਆ ਹੀ ਨਹੀਂ ਕੁਛ। ਮੇਰੀ ਮੇਰੀ ਇੱਕ ਗੱਲ ਸੁਣੋ ਅੱਜ ਆਪਾਂ ਜਾਂਦੇ ਆ ਤੇ ਆਪਾਂ ਕਿੰਨੇ ਆ ਜਾ ਕੇ ਕਿ ਅਸੀਂ ਪਾਪਾ ਜੀ ਨੂੰ ਲੈਣ ਆਏ ਆ।
ਹੁਣ ਫਿਰ? ਅੱਛਾ।
ਅਸੀਂ ਦੱਸਾਂ ਕੀ ਕਵਾਂਗੇ ਕਿ ਮੰਮੀ ਜੀ ਦਾ ਨਾ ਜੀ ਨਹੀਂ ਲੱਗਣ ਡਿਆ। ਅਸੀਂ ਤੇ ਬੜੀ ਵੱਡੀ ਗਲਤੀ ਕਰ ਲਈ ਦੋਵਾਂ ਨੂੰ ਅੱਡ ਕਰਕੇ।
ਆਹੋ ਠੀਕ ਹੈ ਗੱਲ।
ਐਸ ਕਰਕੇ ਨਾ ਅਸੀਂ ਲੈਣ ਆਏ ਆ।
ਜੇ ਆਪਾਂ ਸਿੱਧਾ ਕਹਿ ਤਾ ਨਾ ਵੀ ਪਾਪੇ ਨੂੰ ਅਸੀਂ ਰੱਖਣਾ ਤੇ ਫਿਰ ਉਹਨਾਂ ਨੇ ਨਹੀਂ ਭੇਜਣਾ।
ਹੂੰ ਉਹ ਤੇ ਫਿਰ ਸ਼ੱਕ ਪੈ ਜਾਣਾ ਵਾ। ਅਸੀਂ ਇਦਾਂ ਹੀ ਬਹਾਨੇ ਨਹੀਂ ਜਾਵਾਂਗੇ ਨਾ। ਅਸੀਂ ਕਵਾਂਗੇ ਮੰਮੀ ਜੀ ਦਾ ਜੀ ਨਹੀਂ ਲੱਗਣ ਡਿਆ ਤੇ ਉਹ ਤੇ ਬੜੇ ਉਦਾਸ ਜੇ ਆ।
ਚੱਲ ਠੀਕ ਹੈ
ਤੇ ਅਸੀਂ ਕੱਲ ਹੀ ਇਹਨਾਂ ਨੂੰ ਅੱਡ ਕਰ ਦਿੱਤਾ ਵਾ। ਇਸ ਕਰਕੇ ਅਸੀਂ ਪਾਪਾ ਜੀ ਨੂੰ ਲੈਣ ਆਏ ਅਸੀਂ ਦੋਵੇਂ ਜਣੇ ਹੀ ਰੱਖ ਲਾਂਗੇ ਉੱਥੇ। ਥੋੜਾ ਚਿਰ ਰੱਖਾਂਗੇ ਮੁੜ ਕੇ ਮੰਮੀ ਨੂੰ ਉੱਧਰ ਤੋਰ ਦਾਂਗੇ।
ਮੇਰਾ ਤਾਂ ਇਰਾਦਾ ਬੰਦਾ ਮੰਮੀ ਨਾਲ ਲੈ ਜੀ ਨਹੀਂ ਨਹੀਂ ਰਹਿਣ ਦੇ ਮੰਮੀ ਨੂੰ ਨਾ ਖੜੀਏ। ਫਿਰ ਮੰਮੀ ਨਾ ਉੱਥੇ ਰਹਿ ਪੈ ਕੇ ਚੱਲ ਠੀਕ ਆ, ਆਪਾਂ ਚੱਲਦੇ ਹਾਂ।
ਤੁਹਾਡਾ ਤੇ ਦਿਮਾਗ ਹੀ ਨਹੀਂ ਕੰਮ ਕਰਦਾ। ਚਲੋ ਆਓ ਫਿਰ ਲੈ ਕੇ ਆਈਏ ਪਾਪਾ ਜੀ ਨੂੰ।
ਹਾਂਜੀ ਠੀਕ ਠਾਕ ਡੈਡੀ ਤੁਸੀਂ ਨਾ?
ਹਾਂ ਮੈਂ ਬਿਲਕੁਲ ਠੀਕ ਠਾਕ ਪੁੱਤਰ।
ਕੋਈ ਤੰਗੀ ਪੇਸ਼ੀ ਹੋਵੇ ਤੁਹਾਨੂੰ ਦੱਸੋ।
ਨਾ ਕਿਸੇ ਚੀਜ਼ ਦੀ ਨਹੀਂ ਤੰਗੀ।
ਤੁਹਾਡੀ ਨੂੰਹ ਨੇ ਕੋਈ ਗੱਲਬਾਤ ਤੁਹਾਨੂੰ ਕੀਤੀ ਹੋਵੇ?
ਨਾ ਬਿਲਕੁਲ ਠੀਕ ਠਾਕ।
ਠੀਕ ਠਾਕ ਹੈ ਨਾ? ਬਾਕੀ ਜਦੋਂ ਤੁਹਾਡਾ ਜੀ ਕਰਦਾ ਤੁਸੀਂ ਆਪਣੇ ਵੱਡੇ ਮੁੰਡੇ ਨੂੰ ਨੂੰਹ ਨੂੰ ਮਿਲ ਕੇ ਆ ਸਕਦੇ ਪਰ ਸੌਣਾ ਰਾਤ ਨੂੰ ਇੱਧਰ ਤੇ ਰੋਟੀ ਪਾਣੀ ਤੁਹਾਡਾ ਇੱਥੇ ਆ।
ਠੀਕ ਹੈ।
ਆਹੋ।
ਕੋਈ ਗੱਲ ਨਹੀਂ।
ਉਹ ਕਹਿੰਦੇ ਨਾ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਤੁਹਾਡੀ ਰੋਟੀ ਪੱਕੀ ਇੱਧਰ ਹੀ ਹੈ।
ਹਾਂ, ਕੋਈ ਗੱਲ ਨਹੀਂ। ਹਾਂ ਹਾਂ।
ਆਹੋ ਠੀਕ ਆ।
ਠੀਕ ਹੈ।
ਹਾਂਜੀ ਹੋਰ ਸੁਣਾਓ ਤੁਸੀਂ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਠੀਕ ਹੈ ਪੁੱਤਰ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਛੋਟੀ ਵੀਰ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ
ਹੋਰ ਸੁਣਾਓ ਠੀਕ ਹੋ?
ਬਹੁਤ ਵਧੀਆ।
ਆ ਜਾ ਮੈਂ ਬਹਿ ਜਾ। ਹੋਰ ਠੀਕ ਠਾਕ ਪਰਿਵਾਰ?
ਹਾਂਜੀ ਵਧੀਆ ਜੀ।
ਸਾਡਾ ਬੜਾ ਜੀ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ। ਅਸੀਂ ਕਿਹਾ ਮਿਲ ਆਈਏ ਡੈਡੀ ਜੀ ਜਦੋਂ ਦੇ ਗਏ ਆ ਅਸੀਂ ਮਿਲਣ ਹੀ ਨਹੀਂ ਗਏ ਉਹਨਾਂ ਨੂੰ।
ਕੋਈ ਗੱਲ ਨਹੀਂ ਭਾਬੀ ਜੀ ਤੁਹਾਡਾ ਆਪਣਾ ਘਰ ਹੈ ਜਦੋਂ ਮਰਜ਼ੀ ਆਓ ਜਦੋਂ ਮਰਜ਼ੀ ਜਾਓ।
ਤੇ ਸੋਨੂੰ ਉਹ ਕਿੱਥੇ ਗਈ ਗੁਰਪ੍ਰੀਤ?
ਗੁਰਪ੍ਰੀਤ ਬਾਜ਼ਾਰ ਨੂੰ ਬੜਾਇਆ ਗਈ ਸੀ ਬੱਚਿਆਂ ਨੂੰ ਲੈਣ। ਹਾਂਜੀ ਸਕੂਲ ਦਾ ਟਾਈਮ ਹੋਇਆ ਨਾ।
ਅੱਛਾ ਅੱਛਾ। ਠੀਕ ਆ ਠੀਕ ਆ।
ਹਾਂਜੀ।
ਤੇ ਉਹ ਨਾ ਸੋਨੂੰ ਮੰਮੀ ਨਾ ਬੜੇ ਉਦਾਸ ਜੇ ਸੀ ਦੋ ਤਿੰਨ ਦਿਨ ਹੋ ਗਏ ਆ।
ਕਿਉਂ ਕੀ ਗੱਲ ਹੋ ਗਈ?
ਉਹਨਾਂ ਦਾ ਨਾ ਮਨ ਜਿਹਾ ਨਹੀਂ ਲੱਗਣ ਡਿਆ।
ਉਹਨਾਂ ਦਾ ਪਾਪੇ ਦੇ ਬਿਨਾਂ ਜੀ ਨਹੀਂ ਲੱਗਣ ਦਿਆ।
ਤੇ ਅਸੀਂ ਸੋਚਿਆ ਫਿਰ ਡੈਡੀ ਜੀ ਨੂੰ ਅਸੀਂ ਲੈ ਹੀ ਜਾਈਏ।
ਨਹੀਂ ਨਹੀਂ ਤੇ ਮੰਮੀ ਤੁਸੀਂ ਇੱਧਰ ਲੈ ਆਉਣਾ ਸੀ ਫਿਰ ਕੀ ਹੋ ਗਿਆ?
ਨਹੀਂ ਨਾ ਸੋਨੂੰ ਫਿਰ ਉੱਥੇ ਅਸੀਂ ਕਿਹਾ ਚੱਲ ਪੰਜ ਛੇ ਦਿਨ ਡੈਡੀ ਜੀ ਉੱਥੇ ਸਾਡੇ ਕੋਲ ਰਹਿ ਲੈਣਗੇ ਤੇ ਨਾਲੇ ਦੋਵਾਂ ਦਾ ਦਿਲ ਵੀ ਲੱਗ ਜੂਗਾ।
ਨਾਲੇ ਇਹਨਾਂ ਦਾ ਮਨ ਹੋਰ ਹੋ ਜਾਊ ਪਾਪਾ ਜੀ ਦਾ ਵੀ ਨਾਲੇ ਮੰਮੀ ਜੀ ਦਾ ਵੀ ਜੀ ਲੱਗ ਜੂਗਾ।
ਨਹੀਂ ਵੱਡੇ ਵੀਰ ਜੀ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਵੀ ਤੇ ਆਏ ਨਾ ਤੇ ਮੰਮੀ ਨੂੰ ਨਾਲ ਲੈ ਆਉਂਦੇ ਫਿਰ ਕੀ ਹੋ ਗਿਆ?
ਉਹ ਸੋਨੂੰ ਠੰਡ ਬੜੀ ਸੀ ਨਾ ਤੇ
ਇਹ ਵੀ ਤੁਹਾਡਾ ਆਪਣਾ ਘਰ।
ਉਹ ਠੰਡ
ਠੰਡ ਕਰਕੇ ਉਹ ਰਜਾਈ 'ਚ ਬੈਠੇ ਹੋਏ ਸੀ ਉਹਨਾਂ ਨੂੰ ਕਿੱਥੇ ਤੰਗ ਕਰਨਾ ਸੀਗਾ ਫਿਰ।
ਤੈਨੂੰ ਪਤਾ ਤਾਂ ਹੈਗਾ ਉਹਨਾਂ ਦਾ ਗੋਡੇ ਮਹਾਂ ਤੇ ਤੁਰਦੇ ਆ।
ਉਹ ਤੁਹਾਡੀ ਤਾਂ ਗੱਲ ਸਹੀ ਆ ਠੰਡ ਤੇ ਸਾਰਿਆਂ ਵਾਸਤੇ ਹੁਣ ਡੈਡੀ ਨਾਲ ਉੱਧਰ ਜਾਣਾ ਹੀ ਆ ਤੇ ਠੰਡ ਤੇ ਲੱਗਣੀ ਆ।
ਪਰ ਮੰਮੀ ਦੇ ਗੋਡੇ ਤੈਨੂੰ ਪਤਾ ਨਾ ਥੋੜੇ ਖਰਾਬ ਆ।
ਆਹੋ ਉਹ ਤੇ ਮੈਂ ਤੁਹਾਡੀ ਗੱਲ ਸਮਝਦਾ।
ਹਾਂ ਤੇ ਫਿਰ ਅਸੀਂ ਕਿਹਾ ਵੀ ਚੱਲ ਡੈਡੀ ਜੀ ਨੂੰ ਇੱਧਰ ਲੈ ਆਉਂਦੇ ਆ।
ਚੱਲ।
ਕੋਈ ਨਹੀਂ ਦੋ ਚਾਰ ਦਿਨ ਅਸੀਂ ਲੈ ਜਾਂਦੇ ਆ ਫਿਰ ਜਦੋਂ ਜੀ ਕਰੂਗਾ ਆਪੇ ਆ ਜਾਣਗੇ।
ਨਹੀਂ ਬਹਿ ਜਾਓ, ਚਾਹ ਪੀ ਕੇ ਜਾਇਓ ਤੁਸੀਂ ਗੁਰਪ੍ਰੀਤ ਨੂੰ ਆ ਲੈਣ ਦਿਓ।
ਨਹੀਂ
ਉਹਨਾਂ ਨਾਲ ਕੀ ਕਈ ਗੱਲਾਂ ਹੁੰਦੀਆਂ ਸੌ ਸਲਾਹ ਵਾ ਵੀ ਕੋਈ ਗੱਲ ਨਹੀਂ ਆ।
ਕੋਈ ਨਹੀਂ ਕੋਈ ਨਹੀਂ ਕੋਈ ਗੱਲ ਨਹੀਂ ਆ ਗੁਰਪ੍ਰੀਤ ਨੇ ਕੀ ਕਰਨਾ ਵਾ ਕੋਈ ਨਹੀਂ ਚਾਹ ਫੇਰ ਪੀ ਲਾਂਗੇ ਆਪਾਂ।
ਨਹੀਂ ਬਹਿ ਕੋਈ ਨਹੀਂ ਡੈਡੀ ਨੂੰ ਕੁਛ ਮੰਗਾਇਆ ਉਹ ਲੈਣ ਗਈ ਆ।
ਕੋਈ ਗੱਲ ਨਹੀਂ ਯਾਰ ਤੂੰ ਚਿੰਤਾ ਨਾ ਲਾ ਇੰਨੀ ਖੇਚਲ ਕਰਨ ਦੀ ਲੋੜ ਨਹੀਂ ਆ।
ਉਹ ਸੋਨੂੰ ਕੋਈ ਗੱਲ ਨਹੀਂ ਉਹਦਾ ਕੀ ਪਤਾ ਕਿੰਨਾ ਕੁ ਟਾਈਮ ਲੱਗ ਜਾਣਾ।
ਵੀਰ ਜੀ ਬਹਿ ਦੋ ਮਿੰਟ ਉਹ ਆ ਜਾਂਦੀ ਤੇ ਲੈ ਜਾਓ।
ਉਹ ਨਹੀਂ ਤੂੰ ਸਮਝਿਆ ਕਰ ਗੱਲ ਨੂੰ।
ਉਹ ਮੇਰੀ ਗੱਲ ਤੇ ਸੁਣੋ।
ਉਹ ਯਾਰ ਮੈਂ ਕੰਮ ਜਾਣਾ ਨਾਲੇ। ਚਲੋ ਪਾਪਾ ਜੀ ਉਹ ਝਾਈ ਜੀ ਉਡੀਕਦੇ ਹੋਣੇ ਤੁਹਾਨੂੰ।
ਚਲੀਏ ਫਿਰ।
ਆ ਜਾਓ।
ਡੈਡੀ ਜੀ ਸ਼ਾਮਾਂ ਨੂੰ ਆ ਜਾਇਓ ਪਰ। ਇਹ ਨਾ ਵੀ ਇੱਧਰ
ਕੋਈ ਨਹੀਂ
ਨਹੀਂ
ਡੇਰੇ ਲਾ ਕੇ ਬਹਿ ਜਾਓ।
ਵੇਖ ਲੈਣਗੇ ਵੇਖ ਲੈਣਗੇ
ਕੋਈ
ਮੈਂ ਆ ਜਾਊਂਗਾ ਸ਼ਾਮੀ।
ਕੋਈ ਵੇਖ ਲੈਣ।
ਨਹੀਂ ਕੋਈ ਨਹੀਂ ਦੋ ਚਾਰ ਦਿਨ ਸੋਨੂੰ ਰਹਿ ਲੈ ਸਾਡੇ ਵੀ ਕੁਛ ਲੱਗਦੇ ਆ ਤੇਰੇ ਇਕੱਲੇ ਤੇ ਥੋੜੀ ਲੱਗਦੇ ਆ।
ਨਹੀਂ ਭਾਬੀ ਜੀ ਮੈਂ ਇਦਾਂ ਦੀ ਗੱਲ ਤੇ ਕੀਤੀ ਨਹੀਂ ਤੁਹਾਡੇ ਨਾਲ।
ਆਹੋ ਤੇ ਫੇਰ ਕੋਈ ਗੱਲ ਨਹੀਂ ਆਓ ਡੈਡੀ ਜੀ ਆਪਾਂ
ਹਾਂ, ਕੋਈ ਗੱਲ ਨਹੀਂ
ਚਲੋ ਜੀ,
ਚੱਲੀਏ।
ਤੁਹਾਡੇ ਵੀ ਉਹਨੇ ਸਾਡੇ ਵੀ ਉਹਨੇ ਪਰ ਡੈਡੀ ਜੀ ਸ਼- ਸ਼ਾਮੀਂ ਆ ਜਿਓ।
ਚੱਲ ਮੈਂ ਜਾਂਦਾ ਫਿਰ, ਹੈਂ। ਕੋਈ ਗੱਲ ਨਹੀਂ।
ਵੀਰ ਜੀ ਸ਼ਾਮ ਨੂੰ ਛੱਡ ਜਿਓ ਡੈਡੀ।
ਕੋਈ ਗੱਲ ਨਹੀਂ ਵੇਖ ਲਾਂਗੇ ਚਲੋ।
ਕੋਈ ਨਹੀਂ, ਮੈਂ ਨਾ ਸ਼ਾਮੀਂ ਆ ਜਾਣਾ ਫਿਰ, ਹੈਂ।
ਹਾਂ
ਜੇ ਮੈਂ ਨਾ ਨਾ ਆਇਆ
ਕੋਈ ਨਹੀਂ ਵੇਖ ਲਾਂਗੇ ਸੋਨੂੰ।
ਹਾਂਜੀ।
ਤੇ ਫਿਰ ਤੁਸੀਂ ਆਣ ਕੇ ਲੈ ਜਾਇਓ ਮੈਨੂੰ।
ਫਿਰ ਮੈਂ ਆ ਜਾਣਾ ਵੀਰ ਜੀ ਭਾਬੀ ਜੀ ਪੱਕਾ ਨਾ?
ਕੋਈ ਨਹੀਂ ਵੇਖ ਲਾਂਗੇ ਸੋਨੂੰ।
ਉਹ ਸੋਨੂੰ ਇੰਨੀ ਠੰਡ ਆ ਐਵੇਂ ਤੂੰ ਤਕਲੀਫ ਕਿਉਂ ਦੇਣੀ ਪੰਜ ਛੇ ਦਿਨ ਡੈਡੀ ਸਾਡੇ ਕੋਲ ਰਹਿਣਗੇ ਕੋਈ ਨਹੀਂ ਜਾਂ ਮੰਮੀ ਨੂੰ ਜਾਂ ਡੈਡੀ ਨੂੰ ਕਿਸੇ ਨੂੰ ਵੀ ਅਸੀਂ ਇੱਕ ਜਣੇ ਨੂੰ ਛੱਡ ਜਾਂਗੇ ਇੱਥੇ।
ਉਹ ਭਾਬੀ ਜੀ ਉਹ ਗੱਲ ਨਹੀਂ ਆ ਉਹ ਬੱਚੇ ਵੀ ਹੁਣ ਡੈਡੀ ਨਾਲ ਪਿਆਰ ਹੈ ਨਾ ਤੇ ਬੱਚੇ ਵੀ ਰਾਤ ਨੂੰ ਕਹਿਣਗੇ ਦਾਦਾ ਜੀ ਦਾਦਾ ਜੀ ਫਿਰ ਉਹ ਤੁਹਾਨੂੰ ਪਤਾ ਹੀ ਆ ਫਿਰ ਬੱਚੇ ਫਿਰ
ਚੱਲ ਕੋਈ ਗੱਲ ਨਹੀਂ ਛੱਡ ਜਾਂਗੇ ਆਓ ਡੈਡੀ ਜੀ
ਕੋਈ
ਚੱਲ ਕੋਈ ਨਹੀਂ,
ਚੱਲੀਏ ਆਪਾਂ।
ਨਹੀਂ ਆ ਜਾਓ ਡੈਡੀ ਜੀ।
ਚਲੋ ਜੀ।
ਡੈਡੀ ਜੀ ਆ ਜਾਇਓ।
ਆ ਜਾ। ਚਲੋ ਜੀ।
ਆ ਜਾਓ।
ਪੰਗਾ ਨਵਾਂ ਹੀ ਪੈ ਗਿਆ ਕਿ ਉਹਨਾਂ ਆਪਣੇ ਘਰ ਨਾ ਰੱਖ ਲੈਣਾ ਨੂੰ। ਔਰ ਗੁਰਪ੍ਰੀਤ ਨੇ ਆ ਕੇ ਮੈਨੂੰ ਬੋਲਣਾ ਵਾ ਵੀ ਤੂੰ ਡੈਡੀ ਨੂੰ ਪਹਿਲਾਂ ਮੈਨੂੰ ਮਸਕੇ ਲਾਉਣਾ ਹਾਂ ਵੀ ਹੁਣ ਡੈਡੀ ਵੀ ਗਵਾ ਬੈਠਾ ਵਾਂ ਤੇ ਪੈਨਸ਼ਨ ਵੀ ਗਵਾ ਬੈਠਾ ਵਾਂ। ਕੋਈ ਗੱਲ ਨਹੀਂ ਸ਼ਾਮੀਂ ਭਾਵੇਂ ਮੈਨੂੰ ਝਗੜਾ ਨਾ ਕਰਨਾ ਪਵੇ ਮੈਂ ਸ਼ਾਮੀਂ ਲੈ ਕੇ ਆਉਂਗਾ ਡੈਡੀ ਨੂੰ। ਡੈਡੀ ਨੂੰ ਅਸੀਂ ਐਵੇਂ ਥੋੜ੍ਹੀ ਰੱਖਿਆ ਵਾ ਕੋਈ ਗੱਲ ਹੈ ਤੇ ਰੱਖਿਆ ਵਾ ਜਾਂ ਪਹਿਲੋਂ ਮੰਨ ਲੈਂਦੇ ਵੀ ਅਸੀਂ ਮੰਮੀ ਰੱਖਣੀ ਜਾਂ ਡੈਡੀ ਰੱਖਣਾ ਵਾ। ਹੁਣ ਐਡੀ ਵੀ ਗੱਲ ਨਹੀਂ ਹੈਗੀ।
ਡੈਡੀ ਜੀ ਆ ਵੇਖੋ ਮੈਂ ਤੁਹਾਡੇ ਵਾਸਤੇ ਸ਼ਾਲ ਲੈ ਡੈਡੀ ਜੀ ਕਿੱਥੇ ਗਏ ਸੋਨੂੰ?
ਡੈਡੀ ਜੀ ਇੱਥੇ ਆ ਗਈ ਆ? ਇਹ ਕੀ?
ਹਾਂਜੀ ਆ ਵੇਖੋ ਮੈਂ ਕਿੰਨਾ ਸੋਹਣਾ ਸ਼ਾਲ ਲੈ ਕੇ ਆਈ ਹਾਂ ਡੈਡੀ ਜੀ ਵਾਸਤੇ।
ਬਹੁਤ ਸੋਹਣਾ ਆ ਤੂੰ ਕਿਹੜਾ ਮਾੜਾ ਲਿਆਉਣਾ ਸੋਹਣਾ ਵਾ।
ਕਿੱਥੇ ਗਏ? ਉਧਰ ਕਮਰੇ 'ਚ ਹੈ ਕਿ ਉੱਥੇ ਧੁੱਪ ਸੇਕਦੇ ਪਏ ਆ?
ਇੱਥੇ ਹੀ ਆ।
ਹਾਂਜੀ ਕਿੱਥੇ?
ਉਹ ਵੱਡੇ ਵੀਰ ਜੀ ਆਏ ਸੀ ਨਾ ਤੇ ਉਹ ਫਿਰ ਡੈਡੀ ਨੂੰ ਲੈ ਕੇ ਗਏ ਆ।
ਅੱਛਾ।
ਉਹ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਭੇਜ ਦਾਂਗੇ ਪਰ ਮੈਂ ਕਿਹਾ ਨਹੀਂ ਗੁਰਪ੍ਰੀਤ ਨੂੰ ਪੁੱਛਿਆ ਨਹੀਂ ਆ ਤੁਸੀਂ ਸ਼ਾਮ ਨੂੰ ਭੇਜ ਦਿਓ ਡੈਡੀ ਨੂੰ।
ਅੱਛਾ ਮੈਂ 2 ਮਿੰਟ ਬਾਹਰ ਕੀ ਗਈ ਘਰੋਂ ਤੇ ਤੁਸੀਂ ਬ- ਡੈਡੀ ਜੀ ਨੂੰ ਉੱਧਰ ਭੇਜਤਾ ਵੇ।
ਉਹ ਗੁਰਪ੍ਰੀਤ ਫਿਰ ਕੀ ਉਹ ਵੀ ਆਪਣਾ ਘਰ ਆ ਵੱਡੇ ਵੀਰ ਦਾ ਵਾ।
ਹਾਂਜੀ ਪਹਿ ਉੱਧਰ ਤੁਸੀਂ ਕਿਉਂ ਭੇਜਿਆ? ਪਹਿਲੇ ਤੁਸੀਂ ਮੈਨੂੰ ਇੰਨੇ ਸੁਪਨੇ ਦ- ਦੱਸੇ ਆ ਤੇ ਤੁਸੀਂ ਹੁਣ ਦਿਖਾਏ ਆ ਤੇ ਹੁਣ ਤੁਸੀਂ ਉੱਧਰ ਭੇਜਤਾ ਵੇਖੋ ਤਰੀਕਾ ਵੀ ਆਉਣ ਵਾਲੀ ਪੈਨਸ਼ਨ ਵੀ ਉਹਨਾਂ ਦੀ ਆਉਣ ਵਾਲੀ ਹੈ। ਮੈਂ ਕਈ ਖਰਚੇ ਉਹਨਾਂ ਤੋਂ ਕਰਨੇ ਆ।
ਉਹ ਸੁਪ ਉਹ ਸੁਪਨੇ ਮੈਂ ਤੈਨੂੰ ਕਿਹੜੇ ਆਗਰੇ ਦੇ ਵਿਖਾਤੇ ਆ ਮੈਂ ਕਹਿਣ ਡਿਆ ਵੀ ਉਹ ਵੀ ਉੱਧਰ ਵੀ ਬੱਚੇ ਹੈਗੇ ਆ ਚਲੋ ਦੋਹਤਰਿਆਂ ਪੋਤਰਿਆਂ 'ਚ ਦਾਦਾ ਪੋਤਾ ਖੇਡਣਗੇ ਕੁਛ ਉਹ ਕਹਿੰਦੇ ਵੀ ਇੱਕ ਦੋ ਦਿਨਾਂ ਤੱਕ ਭੇਜ ਦਾਂਗੇ ਮੈਂ ਕਿਹਾ ਨਹੀਂ ਮੈਂ ਗੁਰਪ੍ਰੀਤ ਨਾਲ ਸਲਾਹ ਕਰਨੀ ਆ ਤੇ ਸ਼ਾਮ ਤੱਕ ਭੇਜ ਦਿਓ ਬਾਅਦ ਦੀ ਬਾਅਦ ਵੇਖਾਂਗੇ।
ਹਾਂ ਹਾਂਜੀ ਚਲੋ ਸ਼ਾਮ ਨੂੰ ਆ ਜਾਣ ਠੀਕ ਹੈ ਨਹੀਂ ਤੇ ਮੈਨੂੰ ਨਹੀਂ ਪਤਾ ਮੈਂ ਚੱਲ ਜਾਣਾ ਉੱਧਰ। ਫੇਰ ਨਾ ਕਹਿਣਾ ਕਿ ਫੇਰ ਨਾ ਕਹਿਣਾ ਲੜ ਕੇ ਆਈ ਹੈ।
ਤੂੰ ਲੜਾਈ ਨਾ ਪਾ ਦੀ ਹੁਣ ਉਥੇ।
ਆਹੋ ਮੈਂ ਲੈ ਆਣਾ ਉਹਨਾਂ ਨੂੰ ਇੱਧਰ ਹੀ।
ਤੂੰ ਆਪਣੀ ਜ਼ਬਾਨ ਬੰਦ ਰੱਖੀਂ। ਆਹੋ।
ਮੈਂ ਤਾਂ ਜ਼ਬਾਨ ਬੰਦ ਹੀ ਰੱਖਾਂਗੀ। ਆਹੋ ਬਾਕੀ ਫੇਰ ਮੈਨੂੰ ਨਾ ਕਹਿਣਾ।
ਉਹ ਚੰਗਾ ਬਾਬਾ ਮੈਂ ਸ਼ਾਮੀਂ ਰੋਟੀ ਫੇਰ ਖਾਊਂਗਾ ਡੈਡੀ ਨੂੰ ਲਿਆ ਕੇ।
ਆਹੋ ਹਾਂਜੀ ਠੀਕ ਹੈ ਲੈ ਕੇ ਆਣਾ।
ਆਹੋ। ਤੇਰੀ ਕਲੇਸ਼ ਹੀ ਰਹਿੰਦੀ ਜਿੱਥੇ ਮਰਜੀ।
ਚਲੋ।
ਆਹੋ।
ਜਾ ਚਾਹ ਚੂ ਬਣਾ ਜਾ ਕੇ।
ਚਾਚੀ ਜੀ ਠੀਕ ਆ ਹੁਣ?
ਹਾਂ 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 ਮੈਂ ਖੁਸ਼ ਹਾਂ
ਖੁਸ਼ ਹੋ ਨਾ ਹੁਣ ਮੰਮੀ ਜੀ ਤੁਸੀਂ?
ਹੁਣ ਤਾਂ ਤੁਹਾਡਾ ਜੀ ਵਾਹਵਾ ਲੱਗ ਜਾਣਾ।
ਹਾਂ ਹੁਣ ਇੱਦਾਂ ਹਾਂ ਹੁਣ ਸਾਡਾ
ਪਾਪਾ ਜੀ ਆ ਗਏ ਆ ਨਾ।
ਹੁਣ ਤੁਸੀਂ ਪਾਪਾ ਜੀ ਇੱਥੇ ਸਾਡੇ ਕੋਲ ਹੀ ਰਿਹੋ।
ਵਧੀਆ
ਕੋਈ ਨਹੀਂ ਤੁਹਾਡੇ ਕੋਲ ਹੀ ਰਵਾਂਗੇ ਜੀ।
ਹਾਂਜੀ ਮੈਂ ਤੁਹਾਡੀ ਸੇਵਾ ਕਰੂੰਗੀ ਬਿਲਕੁਲ।
ਚਲੋ ਠੀਕ ਹੈ।
ਤੁਸੀਂ ਦੋਵੇਂ ਜਾਣੇ ਸਾਡੇ ਕੋਲ ਹੀ ਰਹੋ ਹੁਣ ਹਨਾ?
ਠੀਕ ਹੈ।
ਉਹ ਨਾ ਅਸੀਂ ਤੇ ਬੜੀ ਵੱਡੀ ਗਲਤੀ ਕੀਤੀ ਹਨਾ ਅਲੱਗ-ਅਲੱਗ ਦੋਨਾਂ ਨੂੰ ਆਹ ਉਮਰ 'ਚ ਤੇ ਸਾਥ ਹੁੰਦਾ ਆ ਕਿ ਦੋਵੇਂ ਜੀ ਆਪਸ 'ਚ ਗੱਲਬਾਤ ਕਰ ਸਕਣ ਕੋਈ ਕੋਈ ਦੁੱਖ ਸੁੱਖ ਕਰ ਲੈਣ ਤੇ ਅਸੀਂ ਉਹਨਾਂ ਨੂੰ ਅੱਡ ਅੱਡ ਕਰ ਦਿੱਤਾ ਕਿੰਨੀ ਵੱਡੀ ਗਲਤੀ ਕੀਤੀ ਅਸੀਂ।
ਪਾਪਾ ਜੀ ਖਾਣਾ ਕੀ ਹੈ ਖਾਣਾ ਕੁਝ ਲਿਆਵਾਂ ਮਿੱਠਾ ਮੁੱਠਾ ਲਿਆਵਾਂ ਬਾਜ਼ਾਰੋਂ ਮੈਂ ਕੋਈ
ਨਹੀਂ ਨਹੀਂ ਮੈਂ ਕੁਛ ਨਹੀਂ ਖਾਣਾ ਨਹੀਂ ਨਹੀਂ ਕਿਸੇ ਚੀਜ਼ ਦੀ ਨਹੀਂ ਲੋੜ।
ਮੈਂ ਰੋਟੀ ਬਣਾਉਣੀ ਸੋਹਣੀ ਜੀ ਤੁਸੀਂ ਨਾ ਪਨੀਰ ਲੈ ਆਓ ਥੋੜਾ ਤੇ ਮੈਂ ਰੋਟੀ ਬਣਾਉਣੀ ਆ ਠੀਕ ਆ?
ਚੱਲ ਮੈਂ ਪਨੀਰ ਲੈ ਆਉਣਾ ਤੇ ਰੋਟੀ ਨਾਲ ਨਾ ਖੀਰ ਵੀ ਬਣਾ ਲਈ ਹੈ ਪਾਪਾ ਜੀ ਨੂੰ ਬੜੀ ਸਵਾਦ ਹੀ ਖੀਰ
ਠੀਕ ਆ ਆ ਉਹਨਾਂ ਨੂੰ ਬੜੀ ਪਸੰਦ ਆ। ਚਲੋ ਠੀਕ ਆ ਮੈਂ ਬਣਾਉਣੀ ਆ ਫਿਰ।
ਜਾ ਲੈ ਕੇ ਆ
ਪੁੱਤਰ ਤੂੰ ਬਹੁਤ ਹੀ ਚੰਗਾ ਕੀਤਾ ਜਿਹੜਾ ਸਾਨੂੰ ਦੋਵਾਂ ਨੂੰ ਇਕੱਠਿਆ ਕਰ ਦਿੱਤਾ। ਸਾਰੀ ਉਮਰ ਤੇਰੇ ਨਾਲ ਅਸੀਂ ਇਕੱਠੇ ਰਹੇ ਹਾਂ ਤੇ ਤੁਸੀਂ ਸਾਨੂੰ ਪਹਿਲਾਂ ਵੱਖੋ ਵੱਖ ਕਰਤਾ ਤੇ ਬਹੁਤ ਹੀ ਚੰਗਾ ਕੀਤਾ ਤੂੰ ਮੈਨੂੰ ਆਪਣੇ ਘਰ ਲੈ ਆਇਆ
ਚਾਹੀਏ ਤਾਂ ਮੇਰਾ ਫਰਜ਼ ਬਣਦਾ ਹੈ ਵੀ ਤੁਹਾਨੂੰ ਦੋਵਾਂ ਨੂੰ ਇਕੱਠਿਆ ਰੱਖਾਂ।
ਬਹੁਤ ਹੀ ਵਧੀਆ ਕੀਤਾ ਈ। ਹੁਣ ਅਸੀਂ ਬੜੇ ਖੁਸ਼ ਹਾਂ।
ਮੈਂ ਚਾਹੁੰਦਾ ਹਾਂ ਤੁਸੀਂ ਐਂਡਲੇ ਟਾਈਮ ਤੇ ਨਾ ਖੁਸ਼ ਰਹੋ ਖੁਸ਼ਹਾਲ ਜ਼ਿੰਦਗੀ ਬਿਤਾਓ।
ਅਸੀਂ ਅਸੀਂ ਹੁਣ ਰਹਿਣਾ ਹੀ ਅਸੀਂ ਇੱਥੇ ਹੀ ਹੈ ਹੁਣ ਨਹੀਂ ਅਸੀਂ ਜਾਣਾ।
ਪਾਪਾ ਜੀ ਦਾ ਚਿਹਰਾ ਵੇਖੋ ਕਿੱਦਾਂ ਲਾਲ ਹੋ ਗਿਆ ਤੁਹਾਨੂੰ ਵੇਖ ਕੇ।
ਹਾਂ
ਐ ਰੰਗ ਭਖਣ ਲੱਗ ਪਿਆ ਜੀ ਪਾਪਾ ਜੀ ਦਾ।
ਕਿਉਂਕਿ ਅਸੀਂ ਪਹਿਲਾਂ ਵੱਖੋ ਵੱਖ ਰਹਿੰਦੇ ਸੀ ਉਹ ਵੀ ਉਦਾਸ ਰਹਿੰਦੇ ਸੀ ਮੈਂ ਵੀ ਉਦਾਸ ਰਹਿੰਦੀ ਸਾਂ। ਚੱਲ ਸ਼ੁਕਰ ਕੀਤਾ ਚੱਲ ਤੂੰ ਮੈਂ ਸਾਨੂੰ ਆਪਣੇ ਘਰ ਲੈ ਆਇਆ
ਪਾਪਾ ਜੀ ਤੁਸੀਂ ਵੀ ਕੁਝ ਬੋਲੋ।
ਨਹੀਂ ਨਹੀਂ ਮੈਂ ਠੀਕ ਹਾਂ।
ਕਿ ਅੰਦਰ ਅੰਦਰ ਲੱਡੂ ਫੁੱਟੀ ਜਾਂਦੇ ਆ
ਨਹੀਂ ਨਹੀਂ ਉਹ ਨਹੀਂ ਇੱਕੋ ਹੀ ਗੱਲ ਹੈ।
ਆ ਵੇਖਿਆ ਪਾਪਾ ਜੀ ਕਿੰਨੇ ਖੁਸ਼ ਹੋਏ ਆ।
ਹਾਂ।
ਚੱਲ ਮੈਂ ਵਿਮਲ ਕਹਿੰਦੀ ਪਨੀਰ ਲੈ ਕੇ ਆਇਓ ਮੈਂ ਪਨੀਰ ਲਿਆਇਆ ਤੁਹਾਡੇ ਹੱਥ ਹੈ
ਠੀਕ ਹੈ।
ਗੱਲ ਸੁਣੋ ਇੱਧਰ ਆਓ।
ਕੀ ਹੋ ਗਿਆ ਹੁਣ?
ਹੋ ਕੀ ਗਿਆ ਵਾ? ਤੁਸੀਂ ਤੇ ਉੱਥੇ ਮਾਂ ਪਿਓ ਕੋਈ ਬਹਿ ਗਏ ਜੇ ਮਸਤ ਹੋ ਗਏ ਜੇ ਤੁਹਾਨੂੰ ਨਹੀਂ ਪਤਾ ਆਪਾਂ ਕੁਝ ਕਰਨਾ ਵਾ।
ਕੀ ਕਰਨਾ ਹੁਣ ਪਨੀਰ ਲੈ ਚੱਲਿਆ ਤਾਂ ਹੈਗਾ ਵਾਂ।
ਤੇ ਪਨੀਰ ਤੁਸੀਂ ਉਹਨਾਂ ਨੂੰ ਪਨੀਰ ਬਣਾ ਬਣਾ ਕੇ ਖਵਾਓ। ਮੇਰੀ ਗੱਲ ਸੁਣੋ ਤੁਹਾਨੂੰ ਪਤਾ ਵਾ ਨਾ ਆਪਾਂ ਕਿੰਨੀ ਮੁਸ਼ਕਲ ਉੱਥੋਂ ਲੈ ਕੇ ਆਏ ਆ ਬਾਪੂ ਨੂੰ ਤੇ ਉਹਨਾਂ ਦਾ ਕੋਈ ਪਤਾ ਨਹੀਂ ਦੋਵੇਂ ਜੀ ਸ਼ਾਮੀਂ ਤੁਰੇ ਆਉਣ।
ਹਾਂ।
ਤੇ ਆਪਾਂ ਨਾ ਉਹਨਾਂ ਦੇ ਆਉਣ ਤੋਂ ਪਹਿਲੇ ਪਹਿਲੇ ਆਪਣਾ ਕੁਝ ਕਰ ਲਈਏ ਕਾਗਜ਼ ਪੱਤਰ ਕੋਈ ਲਿਆਓ ਸਾਈਨ ਕਰਵਾ ਲਈਏ ਆਪਾਂ।
ਆਹੋ ਯਾਰ ਇਹ ਗੱਲ ਤਾਂ ਮੇਰੇ ਦਿਮਾਗ ਚੋਂ ਨਿਕਲ ਗਈ।
ਦਿਮਾਗ ਚੋਂ ਬੜੀ ਮੈਂ ਨਾ ਨਾ ਹੋਵਾਂ ਤੁਸੀਂ ਤਾਂ ਪਤਾ ਨਹੀਂ ਕੀ ਕਰੋ। ਜਾਓ ਛੇਤੀ ਛੇਤੀ ਕਰੋ ਛੇਤੀ।
ਚੱਲ ਆ ਫਿਰ। ਆ ਚੱਲੀਏ ਆਪਾਂ ਵਕੀਲ ਕੋਲ ਤੂੰ ਮੇਰੇ ਨਾਲ ਹੀ ਆ ਜਾ ਪਾਪਾ ਜੀ
ਦੱਸੋ।
ਮੈਨੂੰ ਨਾ ਇੱਕ ਕੰਮ ਸੀ ਤੁਹਾਡੇ ਨਾਲ ਮੈਂ ਨਾ ਇੱਕ ਪਲਾਟ ਵੇਖਿਆ ਵਾ, ਤੇ ਮੇਰਾ ਇਰਾਦਾ ਬਣਦਾ ਸੀ ਵੀ ਮੈਂ ਤੁਹਾਡੇ ਨਾਲ ਹੀ ਕਰਾ ਲਾਂ ਤੇ ਸੈਮ ਚਾਹੀਦੇ ਸੀ ਤੁਹਾਡੇ ਮੈਨੂੰ ਲਓ ਆ ਕਰਿਓ ਪਾਪਾ ਜੀ ਇੱਥੇ ਸੈਮ
ਦੱਸੋ। ਹਾਂਜੀ। ਠੀਕ ਹੈ। ਕਰ ਦੇਣਾ। ਇਹਦੇ ਲਿਖਿਆ ਲੁਖਿਆ ਤੇ ਕੱਖ ਨਹੀਂ।
ਉਹ ਆਪੇ ਲਿਖ ਲੈਣਾ ਵਸੀਕੇ ਨੇ ਤੁਸੀਂ ਸਾਈਨ ਕਰ ਦਿਓ ਬਸ
ਚਲੋ।
ਪਾਪਾ ਇੱਧਰ ਫੜਾਓ ਪੈਨ।
ਉਹ ਤੈਨੂੰ ਕੀ ਹੋ ਗਿਆ ਵਾ?
ਤੁਹਾਨੂੰ ਪਤਾ ਪਾਪਾ ਇਹ ਕਾਹਦੇ ਤੇ ਸਾਈਨ ਕਰਾਉਣ ਲੱਗੇ ਆ ਤੁਹਾਡੇ?
ਦੱਸੋ। ਕਿੰਨੇ ਪਲਾਟ ਮੈਂ ਨਹੀਂ ਦੇਣਾ।
ਪਾਪਾ ਇਦਾਂ ਦਾ ਕੁਝ ਨਹੀਂ ਆ ਕਿ ਇਹ ਤੁਹਾਡੇ ਨਾਲ ਪਲਾਟ ਖਰੀਦਣ ਲੱਗੇ ਆ।
ਹਾਂ। ਠੀਕ ਹੈ।
ਅੱਜ ਤੱਕ ਤੁਸੀਂ ਜੋ ਕੁਝ ਬਣਾਇਆ ਵਾ ਨਾ ਉਹ ਸਾਰਾ ਕੁਝ ਹੀ ਆਪਣੇ ਨਾਂ ਕਰਾਉਣ ਲੱਗੇ ਆ।
ਹਾਂਜੀ।
ਪਹਿਲੇ ਕਿਸੇ ਨੂੰ ਵਿਖਾ ਲਿਆ ਕਰੋ ਤੇ ਪੜ੍ਹਾ ਲਿਆ ਕਰੋ। ਪਰ ਭਾਜੀ ਤੇ ਭਾਬੀ ਤੁਹਾਨੂੰ ਥੋੜੀ ਬਹੁਤੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਕਰਕੇ। ਤੁਸੀਂ ਤਾਂ ਹੀ ਦੋਵਾਂ ਨੂੰ ਲੈ ਕੇ ਆਏ ਸੀ ਨਾ।
ਦੀਦੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਇਹ ਸਾਰੇ ਚੱਕਰ ਦਾ ਤੁਹਾਨੂੰ ਕਿਵੇਂ ਪਤਾ ਲੱਗਾ
ਭਾਜੀ ਤੁਹਾਡੇ ਭਾਜੀ ਨਾਲ ਇੱਕ ਮੁੰਡਾ ਵਕੀਲ ਆ।
ਅੱਛਾ
ਉਹਨਾਂ ਕੋਲੋਂ ਇਹਨਾਂ ਨੇ ਸਾਰੇ ਕਾਗਜ਼ ਪੱਤਰ ਬਣਵਾਏ ਆ। ਉਹਨੇ ਮੈਨੂੰ ਦੱਸਿਆ ਕਿ ਦੀਦੀ ਤੁਹਾਡਾ ਜਿਹੜਾ ਵੱਡਾ ਭਰਾ ਵਾ ਉਹ ਤੁਹਾਡੀ ਮਾਂ ਤੇ ਪਿਓ ਨਾਲ ਕੁਝ ਕਰਨ ਲੱਗਾ ਜੀ ਤੇ ਸਾਰਾ ਕੁਝ ਆਪਣੇ ਨਾਂ ਕਰਾਉਣ ਲੱਗਾ ਵਾ। ਮੈਂ ਤੇ ਤਾਂ ਭਾਜੀ ਭੱਜੀ ਆਈ ਤੁਹਾਡੇ ਵੱਲ ਵੀ ਤੇ ਤੁਹਾਨੂੰ ਲੈ ਕੇ ਇੱਥੇ ਆਈ ਆ। ਵਾਲ-ਵਾਲ ਬਚ ਗਏ ਆਪਾਂ ਸਾਰੇ।
ਉਹੀ ਮੈਂ ਸੋਚਾਂ ਵੀ ਪਿਓ ਦਾ ਇੰਨਾ ਹੀ ਕਿਉਂ ਆ ਗਿਆ ਐਡੀ ਛੇਤੀ ਲੱਡੂ ਕਿਉਂ ਫੁੱਟਣ ਲੱਗ ਪਏ ਆ ਹੈਂ?
ਤੂੰ ਤੇ ਯਾਰ ਗੱਲ ਹੀ ਨਾ ਕਰ ਮੇਰੇ ਨਾਲ ਤੈਨੂੰ ਵੀ ਤੇ ਹੇਜ ਆਇਆ ਸੀ ਤੂੰ ਵੀ ਤੇ ਪਿਓ ਨੂੰ ਲੈ ਗਿਆ ਮਾਂ ਨੂੰ ਕਿਉਂ ਨਹੀਂ ਲੈ ਗਿਆ ਨਾਲ ਆਪਣੇ
ਤੇ ਤੂੰ ਪਹਿਲਾਂ ਮਾਂ ਨੂੰ ਮੰਨ ਲੈਂਦਾ ਤੂੰ ਮੰਨ ਲੈਂਦਾ ਆਹੋ ਆਹੋ
ਤੂੰ ਪਿਓ ਨੂੰ ਮੰਨ ਲਿਆ ਨਾ ਮੈਨੂੰ ਪਤਾ ਸੀ ਤੇਰੇ ਕਾਰਨਾਮੇ ਵੀ ਤੂੰ ਕੀ ਕਰਨਾ ਚਾਹਨਾ ਹੈ ਤਾਈਓ ਲੈ ਗਿਆ ਮੈਂ ਭਾਪੇ ਨੂੰ
ਜੇ ਤੈਨੂੰ ਕਾ ਜੇ ਤੈਨੂੰ ਕਾਰਨਾਮੇ ਪਤਾ ਸੀ ਨਾ ਤੇ ਪਹਿਲਾਂ ਸਲਾਹ ਕਰਦਾ ਹੁਣ ਲੋਕਾਂ ਦੀਆਂ ਚੁੱਕਣਾ ਚ ਆ ਕੇ ਪਿਓ ਨੂੰ ਕਦੀ ਉਧਰ ਚੁੱਕ ਕੇ ਤੇ ਕਦੀ ਉਧਰ ਮਾਂ ਨੂੰ ਚੁੱਕ ਕੇ ਹੂਟੇ ਦਿੰਦੇ ਫਿਰਦੇ ਜੇ ਪਹਿਲਾਂ ਨਹੀਂ ਤੈਨੂੰ ਚੇਤਾ ਆਇਆ
ਮੈਨੂੰ ਚੇਤਾ ਸੀ
ਭਾਜੀ
ਚੇਤਾ ਹੀ ਮੈਨੂੰ ਪਤਾ ਵਾ
ਤੇਰਾ ਹੀ ਦਿਮਾਗ ਖਰਾਬ ਹੋਇਆ ਵਾ।
ਨਹੀਂ ਤੁਸੀਂ ਦੋਵੇਂ ਜੀ ਕਿਤੇ ਬਹੁਤ ਉਦਾਂ ਲੈ ਕੇ ਗਏ ਜੇ ਤੁਹਾਡੇ ਵੀ ਮਨ 'ਚ ਲਾਲਚ ਹੀ ਨਾ ਕਿ ਪਿਓ ਨੂੰ ਲੈ ਜੰਨੇ ਆ।
ਕਾਹਦਾ ਲਾਲਚ ਕਾਹਦਾ ਲਾਲਚ?
ਗੁਰਪ੍ਰੀਤ ਬਹੁਤੀ ਸਿਆਣੀ ਨਾ ਬਣ ਮੈਨੂੰ ਸਾਰਾ ਪਤਾ ਤੇਰਾ।
ਸਾਨੂੰ ਵੀ ਤੁਹਾਡੇ ਬਾਰੇ ਸਾਰਾ ਪਤਾ ਵੇ ਕੀ ਕੀ ਕਰਦੇ ਪਏ ਹੋ ਤੁਸੀਂ।
ਆ ਤੂੰ ਤੇ ਤੈਨੂੰ ਤੂੰ ਤੇ ਬੜੇ ਸੁਪਨੇ ਵੇਖੇ ਹੋਣੇ ਭਾਪੇ ਦੀ ਪੈਨਸ਼ਨ ਏਦਾਂ ਵਰਤੂੰਗੀ ਭਾਪੇ ਦੀ ਜਾਇਦਾਦ ਏਦਾਂ ਖਾਊਂਗੀ ਤੈਨੂੰ ਤਾਂ ਬੜੇ ਸੁਪਨੇ ਵੇਖੇ ਹੋਣੇ।
ਅੱਛਾ ਅਸੀਂ ਸੁਪਨੇ ਵੇਖੇ ਆ ਤੇ ਤੁਸੀਂ ਤੁਸੀਂ ਕੀ ਕਰਦੇ ਪਏ ਹੋ?
ਤੁਸੀਂ ਤੇ ਕੋਈ ਸੁਪਨਾ ਵੇਖਿਆ ਹੀ ਨਹੀਂ ਅਸੀਂ ਤੇ ਰਜਿਸਟਰ ਥੋੜੀ ਖੋਲੇ ਪਾਪੇ ਗਾੜੀ ਵੀ ਪਾਪਾ ਇੱਥੇ ਸਾਈਨ ਕਰਦੇ ਇੱਥੇ ਕਰਦੇ ਮੂੰਹ ਤੇ ਬੈਠਾ ਪੁੱਛ ਲਾ ਰੋਜ਼ ਟਾਈਮ ਨਾਲ ਰੋਟੀ ਪਾਣੀ ਦੇਈਦਾ ਵਾ ਕਦੀ ਇਹੋ ਜਿਹੀ ਗੱਲ ਵੀ ਕੀਤੀ ਆ
ਆ।
ਅਸੀਂ ਤੇ ਯਾਰ ਤੁਹਾਡੇ ਕਰਕੇ ਕਰਦੇ ਤੁਸੀਂ ਮੈਂ ਕਿਹਾ ਸਾਰੀ ਜਾਇਦਾਦ ਕੱਲੇ ਨਾ ਲੈ ਜਾਣਗੇ ਤੇ
ਭਾਜੀ
ਉਹੀ ਨਾ ਤੁਹਾਡੇ ਮਨ 'ਚ ਚੋਰ ਆ ਨਾ।
ਚੋਰ ਨਹੀਂ ਆ ਸੋਨੂੰ ਅਸੀਂ ਕਿਹਾ ਕਿ ਚੱਲ ਦੋਵੇਂ ਜਣੇ ਇੱਥੇ ਇਕੱਠੇ ਰਹਿਣਗੇ ਉਹਨਾਂ ਨੂੰ ਐਸ ਉਮਰੇ ਕਿਉਂ ਅੱਡ ਅੱਡ ਕਰਨਾ ਵਾ?
ਸਾਡੇ ਮਨ 'ਚ ਚੋਰ
ਹਾਂ ਭਾਬੀ ਬਹੁਤ ਵਧੀਆ ਤੁਹਾਡੀ ਸੋਚ ਸੀ। ਜਿੱਦਣ ਤੁਸੀਂ ਪਾਪਾ ਨੂੰ ਲੈ ਕੇ ਆਏ ਮੈਨੂੰ ਫੋਨ ਗਿਆ। ਮੈਨੂੰ ਗੁਰਪ੍ਰੀਤ ਨੇ ਦੱਸਿਆ ਕਿ ਪਾਪਾ ਨੂੰ ਆਪਣੇ ਘਰ ਲੈ ਗਏ ਆ। ਮੈਨੂੰ ਇੰਨੀ ਖੁਸ਼ੀ ਹੋਈ ਕਿ ਚੱਲ ਭਾਜੀ ਨੇ ਸ਼ੁਕਰ ਆ ਕਿ ਪਾਪਾ ਮੰਮੀ ਨੂੰ ਇਕੱਠੇ ਕਰਤਾ। ਪਰ ਮੈਨੂੰ ਨਹੀਂ ਸੀ ਪਤਾ ਕਿ ਤੁਹਾਡੀ ਆਹ ਚਾਲ ਆ ਅੰਦਰੋਂ ਅੰਦਰ। ਥੋੜਾ ਬਹੁਤਾ ਤੇ ਮੈਨੂੰ ਸ਼ੱਕ ਹੈਗਾ ਸੀ। ਜਿੱਦਣ ਤੁਸੀਂ ਸਾਰਿਆਂ ਨੇ ਜਵਾਬ ਦੇਤਾ ਸੀ ਕਿ ਅਸੀਂ ਮੰਮੀ ਪਾਪਾ ਨੂੰ ਇਕੱਠੇ ਨਹੀਂ ਰੱਖ ਸਕਦੇ, ਅਲੱਗ-ਅਲੱਗ ਇੱਕ ਇੱਕ ਜਣੇ ਨੂੰ ਰੱਖ ਸਕਦੇ ਆ। ਮੈਂ ਤੇ ਉਦੋਂ ਦੀ ਸੋਚਣ ਦੀ ਸੀ ਕਿ ਤੁਸੀਂ ਕਿੰਨਾ ਕੁ ਮਾਂ ਪਿਓ ਨੂੰ ਸਾਂਭ ਸਕਦੇ ਹੋ।
ਉਹ ਭੈਣਾ ਮੈਂ ਤੇ ਕਿਹਾ ਘਰੇ ਬੱਚਿਆਂ ਕਰਕੇ ਲੈ ਕੇ ਚੱਲੇ ਆ ਵੀ ਦਾਦੇ ਨੂੰ ਵੀ ਚਲੋ ਜੀ ਨਹੀਂ ਲੱਗਦਾ ਹੋਊਗਾ ਬੱਚਿਆਂ ਦਾ। ਮੈਨੂੰ ਥੋੜੀ ਪਤਾ ਸੀ ਇਹ ਮਿੱਠੀਆਂ ਛੁਰੀਆਂ ਮਾਰਨ ਦੇ ਵਿੱਚੋਂ ਵਿੱਚ ਹੀ।
ਆਏ ਹੀ ਮੈਨੂੰ ਇਹ ਮੈਨੂੰ ਕਹਿੰਦੇ ਕਿ ਮਿਲਣ ਗਏ ਚੱਲ ਆ ਜਾਣਗੇ। ਦੇਖ ਲਓ ਇਹ ਕਰਤੂਤਾਂ ਕਰਦੇ ਪਏ ਇੱਥੇ।
ਬਾਅਦ ਤੂੰ ਸਾਨੂੰ ਗਲਤ ਕਹਿਣਾ ਵਾ।
ਇਹਦਾ ਮ ਹਾਂ ਇਹਦਾ ਮਤਲਬ ਤੁਸੀਂ ਪਿਓ ਨੂੰ ਤੇ ਮਾਂ ਨੂੰ ਤਾਂ ਹੀ ਇੱਥੇ ਲੈ ਕੇ ਆਏ ਹੋ ਨਾ ਕਿ ਸਾਰੀ ਪ੍ਰਾਪਰਟੀ ਸਾਡੇ ਨਾਲ ਕਰ ਦੋ ਫੇਰ ਆਪਾਂ ਖੁਸ਼ ਆ।
ਇਹ ਵੱਡਾ ਗਲਤੀ ਵੱਡਾ। ਆਹੋ।
ਮਾਂ ਪਿਓ ਨਾਲ ਤੁਹਾਡਾ ਕੋਈ ਲਗਾਵ ਨਹੀਂ ਆ। ਤੁਸੀਂ ਕੁਛ ਨਹੀਂ ਉਹਨਾਂ ਨੂੰ ਸਾਂਭਣਾ ਚਾਹੁੰਦੇ ਕੋਈ ਖੁਸ਼ੀ ਨਹੀਂ ਦੇਣਾ ਚਾਹੁੰਦੇ। ਕੋਈ ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਮਾਂ ਪਿਓ ਬੱਚਿਆਂ ਨੂੰ ਪਾਲ ਕੇ ਏਡਾ ਵੱਡਾ ਕਰਦਾ ਹੈ।
ਇਹਨਾਂ ਨੂੰ ਮਾਂ ਪਿਓ ਨਹੀਂ ਪਿਆਰਾ ਇਹਨਾਂ ਨੂੰ ਜ਼ਮੀਨਾਂ ਜਾਇਦਾਦਾਂ ਪਿਆਰੀਆਂ ਵਾ। ਜਿਹੜੀਆਂ ਮਿੱਠੀਆਂ ਛੁਰੀਆਂ ਮਾਰਦੇ ਫਿਰਦੇ ਨਾ ਇਹ ਵੀ ਸਾਡਾ ਪਿਓ ਸਾਡਾ ਪਿਓ।
ਅੱਜ ਕਿੰਨਾ ਦੁੱਖ ਲੱਗਾ ਹੋਊਗਾ ਉਹਨਾਂ ਦੋਵਾਂ ਜਾਣਿਆਂ ਨੂੰ। ਤੁਹਾਡਾ ਹਾਂ ਸਭ ਕੁਝ ਜਾਣ ਕੇ। ਹੁਣ ਤੁਸੀਂ ਮਾਂ
ਮੈਨੂੰ ਤਾਂ ਭਰਾ ਕਹਿੰਦਾ ਸ਼ਰਮ ਆਉਂਦੀ ਇਹਨੂੰ ਹੁਣ।
ਉਹ ਜਾ ਭਰਾਵਾ ਤੂੰ ਨਾ ਇੰਨੀਆਂ ਗੱਲਾਂ ਕਰ ਮੈਨੂੰ ਤੇਰਾ ਵੀ ਪਤਾ ਵਾ। ਉੱਤੋਂ ਵੇ ਹੁਣ ਕਿੱਡਾ ਮਿੱਠਾ ਬਣਨ ਡਿਆ ਈ ਇਹ ਵੀ।
ਮੈਂ ਮਿੱਠਾ ਜਿੰਨਾ ਕੁ ਹੈਗਾ ਨਾ ਉਹ ਡੈਡੀ ਨੂੰ ਪਤਾ ਤੇ ਮੰਮੀ ਨੂੰ ਪਤਾ ਵਾ।
ਤੇ ਜੇ ਤੈਨੂੰ ਇੰਨਾ ਹੀ ਹੇਜ ਤੇ ਮਾਂ ਨੂੰ ਵੀ ਨਾਲ ਲੈ ਜਾਂਦਾ ਫਿਰ ਉਹਨੂੰ ਕਿਉਂ ਨਹੀਂ ਨਾਲ ਖੜਿਆ?
ਤੇ ਤੂੰ ਘੱਲ ਦਿੰਦਾ ਉਦੋਂ ਘੱਲ ਦਿੰਦਾ।
ਦੋਵੇਂ ਇਕੱਠੇ ਰੱਖ ਲੈ- ਪਹਿਲੇ ਤੇ ਇਹੀ ਸਲਾਹ ਕਰਨ ਦੇ ਸੀ ਨਾ ਕਿੰਨੇ ਰੱਖਣਾ ਤੇ ਤੂੰ ਰੱਖ ਲੈਂਦਾ ਉਦੋਂ ਤੇ ਤੂੰ ਬੜਾ ਕਹਿਣ ਡਿਆ ਸੀ।
ਜਿਹਦੇ ਨਾਲ ਪ੍ਰਾਪਰਟੀ ਆ ਉਹਨੂੰ ਲੈ ਗਿਆ ਵਾ ਜਿਹਦੇ ਨਾਲ ਕੱਖ ਨਹੀਂ ਉਹਨੂੰ ਸਾਡੇ ਕੋਲ ਛੱਡ ਗਿਆ ਵਾ।
ਮੇਰੀ ਗੱਲ ਸੁਣ ਲਓ ਹੁਣ ਦੋਵੇਂ ਭਰਾ। ਤੁਸੀਂ ਮੰਮੀ ਡੈਡੀ ਨੂੰ ਹੁਣ ਬਿਲਕੁਲ ਨਹੀਂ ਇੱਥੇ ਰੱਖਣਾ। ਉਹ ਦੋਵੇਂ ਮੇਰੇ ਨਾਲ ਜਾਣਗੇ। ਤੇ ਤੁਸੀਂ ਵਜਾਓ ਦੋਵੇਂ ਜਣੇ ਇੱਥੇ ਤਪਲੇ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਦੋਵਾਂ ਜਾਣਿਆਂ ਨੂੰ। ਤੇ ਤੁਸੀਂ ਦੋਵੇਂ ਜਾਣੀਆਂ। ਜੇ ਤੁਹਾਡੇ ਮਾਪਿਓ ਨਾਲ ਕੋਈ ਇਦਾਂ ਕਰੇ ਉਹਨਾਂ ਨੂੰ ਤੇ ਬੜਾ ਸਾਂਭ ਸਾਂਭ ਰੱਖਦੇ ਹੋ। ਉਹਨਾਂ ਨੂੰ ਰੋਟੀ ਪਾਣੀ ਵੀ ਟਾਈਮ ਨਾਲ ਚਾਹੀਦਾ ਵਾ ਹਰ ਚੀਜ਼ ਚਾਹੀਦੀ ਹੈ ਸੁੱਖ ਵੀ ਚਾਹੀਦਾ ਵਾ। ਭਰਾ ਭਾਬੀਆਂ ਦੀ ਤੇ ਜਾ ਜਾ ਬੇਇੱਜ਼ਤੀ ਕਰਦੇ ਜੇ ਕਿ ਸਾਡੀ ਮਾਪਿਓ ਦੀ ਸੇਵਾ ਕਿਉਂ ਨਹੀਂ ਕਰਦੇ? ਆਪ ਇੱਥੇ ਕੀ ਗੋਲ ਖਲਾਉਣ ਡਈਆਂ ਜੇ? ਉਹਨੇ ਤੇ ਮਨ 'ਚ ਸੋਚਿਆ ਹੋਊਗਾ ਕੁਝ ਗਲਤ ਤੁਸੀਂ ਤੇ ਕਰ ਲਿਆ।
ਭੈਣਾ ਮੈਂ ਇਹ ਕਹੇ ਵੱਡਾ ਭਰਾ ਵਾ ਜੋ ਫੈਸਲਾ ਕਰੂਗਾ ਠੀਕ ਕਰੂਗਾ। ਮੈਨੂੰ ਇਹ ਥੋੜੀ ਪਤਾ ਸੀ ਵੀ ਇਹਨਾਂ ਮਿੱਠੀਆਂ ਛੁਰੀਆਂ ਮਾਰਨੀਆਂ ਉਹਨਾਂ ਦੇ। ਤੇ ਪ੍ਰੇਮ ਨਾਲ ਲੈ ਆਉਣਗੇ ਤੇ ਬਾਈ ਪੱਕਾ ਰੱਖ ਲੈਣਗੇ ਤੇ ਉੱਥੇ ਘੁੱਗੀ ਮਰਾ ਲੈਣਗੇ।
ਮੰਮੀ ਪਾਪਾ ਤੁਸੀਂ ਆਪਣੇ ਕੱਪੜੇ ਫੜੋ ਮੇਰੇ ਨਾਲ ਚੱਲੋ। ਵੈਸੇ ਵੀ ਤੁਹਾਡੇ ਜਵਾਈ ਨੇ ਇੰਨੀ ਗੱਲ ਮੈਨੂੰ ਕਹੀ ਆ ਕਿ ਮੰਮੀ ਪਾਪਾ ਨੂੰ ਇੱਥੇ ਲੈ ਆ।
ਨਹੀਂ ਸ਼ੰਮੀ
ਅਸੀਂ ਦੋਵੇਂ ਜੀ ਕਰਾਂਗੇ ਸੇਵਾ ਤੁਹਾਡੀ।
ਨਹੀਂ ਦੀਦੀ
ਇਹ ਤੁਹਾਡੇ ਕੁਛ ਨਹੀਂ ਲੱਗਦੇ ਅੱਜ ਤੋਂ ਬਾਅਦ।
ਨਹੀਂ ਦੀਦੀ ਨਹੀਂ ਨਹੀਂ।
ਨਹੀਂ ਸ਼ੰਮੀ ਪਲੀਜ਼ ਸਾਨੂੰ ਮਾਫ ਕਰ ਦੇ ਉਹ ਸਾਡੇ ਮਾਂ ਪਿਓ ਆ ਅਸੀਂ ਉਹਨਾਂ ਦੀ ਸੇਵਾ ਕਰਾਂਗੇ।
ਮਾਫ ਕਰ ਦਿਓ ਸਾਨੂੰ ਦੀਦੀ। ਸਾਡੇ ਵੀ ਸਾਡੇ ਕੋਲ ਗਲਤੀ ਹੋ ਗਈ।
ਜੇ ਤੁਸੀਂ ਉਹਨਾਂ ਦੋਵਾਂ ਨੂੰ ਸਮਝਾਉਣਾ ਹੋਵੇ ਤੇ ਤੁਸੀਂ ਤੇ ਹੋਰ ਬਲਦੀ ਤੇ ਤੇਲ ਪਾਉਣ ਵਾਲੀਆਂ ਜੇ।
ਨਹੀਂ ਨਹੀਂ ਸ਼ੰਮੀ ਏਦਾਂ ਦੀ ਕੋਈ ਗੱਲ ਨਹੀਂ ਆ।
ਇੰਨੇ ਲਾਲਚੀ ਨੂੰਹਾਂ ਪੁੱਤ ਮੈਂ ਨਹੀਂ ਕਦੀ ਵੇਖੇ।
ਨਹੀਂ ਦੀਦੀ ਆਪਾਂ ਸੇਵਾ ਕਰਾਂਗੇ ਉਹਨਾਂ ਉਹਨਾਂ ਦੀ ਆਪਣੇ ਦਿਲੋਂ ਕਰਾਂਗੇ ਸੇਵਾ। ਜਿਹੜੀ ਗਲਤੀ ਹੋ ਗਈ ਸਾਨੂੰ ਮਾਫੀ ਦੇ ਦਿਓ।
ਤੇ ਮੰਮੀ ਪਾਪਾ ਮੇਰੇ ਤੋਂ ਪੁੱਛੇ ਤੋਂ ਬਿਨਾ ਕਿਸੇ ਵੀ ਚੀਜ਼ ਤੇ ਤੁਸੀਂ ਸਾਈਨ ਨਹੀਂ ਕਰਨੇ ਬਸ ਬਹਿ ਕੇ ਰੋਟੀ ਪਾਣੀ ਖਾਓ ਇਹਨਾਂ ਕੋਲ ਨਹੀਂ ਤੇ ਮੇਰੇ ਨਾਲ ਚੱਲੋ।
ਠੀਕ ਹੈ ਨਹੀਂ ਕਰਾਂਗੇ।
ਕੋਈ ਚੀਜ਼ ਨਹੀਂ ਇਹਨਾਂ ਨੂੰ ਦੇਣੀ। ਜੇ ਇਹਨਾਂ ਨੇ ਸੇਵਾ ਕਰਨੀ ਹੈ ਤੇ ਕਰਨ ਜੇ ਬਾਹਰ ਕੱਢਣਾ ਤੁਹਾਨੂੰ ਤੇ ਬੇਸ਼ੱਕ ਕੱਢਣ। ਮੈਂ ਹੈਗੀ ਆ ਤੁਹਾਨੂੰ ਖੜਨ ਵਾਲੀ।
ਨਹੀਂ ਭੈਣ ਇਦਾਂ ਦੀ ਗੱਲਾਂ ਕਿਉਂ ਕਰਦੀ ਆ? ਅਸੀਂ ਬੈਠੇ ਆ ਨਾ।
ਲੋਕੀ ਸਾਨੂੰ ਕੀ ਕਹਿਣਗੇ? ਇਹਨਾਂ
ਆਹ ਕੁਛ ਕਰਨ ਲੱਗੇ ਤੁਹਾਨੂੰ ਪਤਾ ਨਹੀਂ ਲੱਗਾ ਕਿ ਲੋਕੀ ਤੁਹਾਨੂੰ ਕੀ ਕਹਿਣਗੇ?
ਇਹ ਤੇ ਵੱਡੇ ਵੀਰ ਦੀ ਸਲਾਹ ਹੈ ਨਾ ਮੈਂ ਥੋੜੀ ਕੁਝ ਕੀਤਾ ਵਾ ਉਹਨਾਂ ਦੋਵਾਂ ਜੀਆਂ ਦੀ ਸਲਾਹ ਵਾ। ਜੇ ਮੇਰੇ ਵੱਲੋਂ ਕੋਈ ਗਲਤੀ ਹੈ ਤੇ ਤਾਂ ਦੱਸ ਭੈਣ। ਮੈਂ ਤੇ ਭਾਬੀ ਨੂੰ ਮਾਂ ਦਾ ਦਰਜਾ ਦਿੱਤਾ ਵੀ ਭਾਬੀ ਤੇ ਵੱਡਾ ਵੀਰ ਆ।
ਭੈਣ ਚੱਲ ਸਾਡੇ ਕੋਲ ਗਲਤੀ ਹੋ ਗਈ। ਗਾਂਹ ਤੋਂ ਇਹੋ ਜਿਹੀ ਗਲਤੀ ਨਹੀਂ ਹੁੰਦੀ। ਅਸੀਂ ਮਾਂ ਪਿਓ ਦੀ ਸੇਵਾ ਨਾ ਦਿਲੋਂ ਕਰਾਂਗੇ। ਸਾਨੂੰ ਹੁਣ ਨਾ ਕੋਈ ਲਾਲਚ ਨਹੀਂ ਰਹਿ ਗਿਆ।
ਚਲੋ ਠੀਕ ਹੈ। ਮੈਂ 10 ਕੁ ਦਿਨ ਬਾਅਦ ਗੇੜਾ ਮਾਰਾਂਗੀ। ਅਗਰ ਤੁਸੀਂ ਮੇਰੇ ਮਾਪਿਆਂ ਨੂੰ ਖੁਸ਼ ਰੱਖਿਆ ਹੋਊਗਾ ਤੇ ਮੈਂ ਇਸ ਘਰ ਆਵਾਂਗੀ। ਨਹੀਂ ਤੇ ਕਦੀ ਨਹੀਂ ਆਵਾਂਗੀ।
ਨਹੀਂ ਨਹੀਂ ਤੂੰ ਜੀ ਸਦਕੇ ਆ ਤੇਰਾ ਵੀ ਘਰ ਆ।
ਤੇਰਾ ਆਪਣਾ ਘਰ ਆ।
ਤੇਰਾ ਆਪਣਾ ਘਰ ਆ।
ਚੱਲ ਬਹਿ ਜਾ ਭੈਣ।
ਬਾਕੀ ਜਿਹੜੀ ਆ ਗੱਲ ਹੋ ਗਈ ਨਾ ਇਹ ਆਪਣੇ ਚ ਰਵੇ।
ਇਹਨੂੰ ਸੁੱਟ ਪਰਾਂ ਇਹਨੂੰ ਨਹੀਂ ਕੋਈ ਗੱਲ ਹੁਣ ਇਹਨੂੰ ਸੁੱਟ ਦੇ ਪਰਾਂ। ਬਹਿ ਜਾ ਭੈਣ ਜਾਓ ਚਾਹ ਬਣਾ ਕੇ ਲਿਆਓ।
ਇਹ ਗੱਲ ਆਪਣੇ ਚ ਰਵੇ ਹੁਣ ਬਾਹਰ ਨਾ ਗੱਲ ਹੀ ਕਹਿਣਾ ਕਰੀ ਗੱਲ ਆਪਣੀ ਭੈਣ ਭਰਾਵਾਂ ਦੀ ਗੱਲ ਹੁਣ।
ਜਾ ਵਿਮਲ ਚਾਹ ਬਣਾ ਕੇ ਲਿਆਓ ਭੈਣ ਵਾਸਤੇ
ਹਾਂਜੀ ਠੀਕ।
ਪਾਪਾ ਜੀ ਸਾਡੇ ਕੋਲ ਗਲਤੀ ਹੋ ਗਈ ਆ।
ਹਾਂਜੀ। ਮੈਂ ਨਾ ਕੋਈ ਨਹੀਂ ਪੁੱਤਰਾਂ ਕੋਈ ਗਲਤੀਆਂ ਹੁੰਦੀਆਂ।
ਸਾਨੂੰ ਮਾਫ ਕਰ ਦਿਓ ਆਪਣੇ ਬੱਚੇ ਸਮਝ ਕੇ
ਕੋਈ ਨਹੀਂ ਪੁੱਤਰਾਂ ਕੋਈ ਗਲਤੀਆਂ ਹੁੰਦੀਆਂ ਗਲਤੀਆਂ ਕਰ ਕਰਕੇ ਸਮਝਦੇ।
ਇੱਕ ਮਾਂ ਪਿਓ ਦਾ ਦਿਲ
ਗਾਂਹ ਤੋਂ ਇਹੋ ਜਿਹੀ ਗਲਤੀ ਕੋਈ
ਠੀਕ
ਵੇਖੋ
ਨਹੀਂ ਹੋਗੀ।
ਠੀਕ ਹੈ।
ਇਹ ਜਿਹੜੀਆਂ ਵੱਡੀਆਂ ਬੱਚੇ ਗਲਤੀਆਂ ਕਰ ਲੈਂਦੇ ਆ ਤੇ ਮਾਂ ਪਿਓ ਤਾਂ ਵੀ ਮਾਫ ਕਰਨ ਨੂੰ ਉਸੇ ਵੇਲੇ ਤਿਆਰ ਹੋ ਜਾਂਦੇ ਆ।
ਚਲੋ ਕੋਈ ਗੱਲ ਨਹੀਂ ਬੱਚੇ ਜੋ ਹੈ।